PSSSB ਵੱਲੋਂ ਐਡਵਰਟਾਈਜ਼ਮੈਂਟ ਨੰਬਰ 13 ਆਫ 2023 ਅਧੀਨ 10 ਪੋਸਟਾਂ ਲਈ ਅਪਲਾਈ ਕਰਨ ਦੀ ਲਾਸਟ ਡੇਟ 31/12/23 ਸੀ ਜੀ। ਹੁਣ ਇਸ ਡੇਟ ਨੂੰ ਵਧਾ ਕੇ 16/1/2024 ਸ਼ਾਮ 5 ਵਜੇ ਤੱਕ ਕਰ ਦਿੱਤਾ ਗਿਆ। ਫੀਸ ਭਰਨ ਦੀ ਜਿਹੜੀ ਲਾਸਟ ਡੇਟ ਹੈ ਜੀ, 19/1/2024 ਹੈ। ਗਰੁੱਪ ਬੀ ਦੀਆਂ ਵੱਖ-ਵੱਖ ਅਸਾਮੀਆਂ ਨੇ ਜੀ। ਇਹ ਟੋਟਲ 10 ਅਸਾਮੀਆਂ ਜੀ। ਤਕਨੀਕੀ ਸਹਾਇਕ 1, ਜ਼ਿਲ੍ਹਾ ਖਜ਼ਾਨਚੀ 1, ਖੋਜ ਸਹਾਇਕ ਗ੍ਰੇਡ A 8। Video ਹੈ ਜਿਹੜੀ ਫੁੱਲ ਡਿਟੇਲ ਵਾਲੀ ਆਪਾਂ ਪਹਿਲਾਂ ਆਲਰੇਡੀ ਚੈਨਲ ਤੇ ਪਾਈ ਹੋਈ ਹੈ। ਪਲੀਜ਼ ਤੁਸੀਂ ਉਸ ਵੀਡੀਓ ਨੂੰ ਜਾ ਕੇ ਚੈੱਕ ਜ਼ਰੂਰ ਕਰ ਲਿਓ। ਦੇਖੋ, 31/12/23 ਹੈ ਨਾ, ਤਾਂ ਹੁਣ ਲਾਸਟ ਡੇਟ ਹੈ ਜਿਹੜੀ 16/1/2023, 24 ਹੋ ਚੁੱਕੀ ਹੈ। ਕਲੀਅਰ ਹੈ ਜੀ? ਐਜੂਕੇਸ਼ਨ ਕੁਆਲੀਫਿਕੇਸ਼ਨ ਵੀ ਪੂਰੀ ਦੀ ਪੂਰੀ ਡਿਟੇਲ ਹੈ ਜਿਹੜੀ ਆਪਾਂ ਪਹਿਲਾਂ ਪਾਈ ਹੋਈ ਹੈ ਵੀਡੀਓ 'ਚ, ਜਾ ਕੇ ਚੈੱਕ ਕਰ ਲਿਓ। ਕਲੀਅਰ ਹੈ ਜੀ? ਦੇਖੋ, ਇਹ ਯੋਗਤਾ ਹੈ ਤਕਨੀਕੀ ਸਹਾਇਕ ਦੀ, ਜ਼ਿਲ੍ਹਾ ਖਜ਼ਾਨਚੀ ਦੀ, ਖੋਜ ਸਹਾਇਕ ਗ੍ਰੇਡ ਏ ਦੀ। ਕਲੀਅਰ ਹੈ ਜੀ? ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲਿਓ। PDF file Telegram channel ਤੇ ਪ੍ਰੋਵਾਈਡ ਕਰਾ ਦੇਂਗੇ, ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ। WhatsApp channel ਵੀ ਸਾਰਿਆਂ ਨੇ ਜੁਆਇਨ ਕਰ ਲੈਣਾ ਜੀ ਤੇ ਟੈਕਨੀਕਲ ਵੀਡੀਓ ਲਈ Info About All Tech channel ਹੈ ਆਪਣਾ, ਉਹਨੂੰ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਰੱਖਣਾ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਾਈਕ ਸ਼ੇਅਰ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਠੀਕ ਹੈ ਜੀ? ਤੇ ਹੋਰ ਅਪਡੇਟ ਨੇਗੀਆਂ, ਉਸ ਦੇ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਕਾਫੀ ਡਿਪਾਰਟਮੈਂਟ ਦੀਆਂ ਅਸਾਮੀਆਂ ਆਉਣੀਆਂ ਨੇ, ਕਿਹੜੀਆਂ-ਕਿਹੜੀਆਂ ਅਸਾਮੀਆਂ ਆਉਣੀਆਂ ਨੇ, ਉਹਦੀ ਵੀਡੀਓ ਵੀ ਆਪਾਂ ਜਲਦ ਪ੍ਰੋਵਾਈਡ ਕਰਾਵਾਂਗੇ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਘੰਟੀ ਦਾ ਬਟਨ ਦਬਾ ਕੇ ਰੱਖੋ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਹੋਰ ਅਪਡੇਟ ਨਾਲ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.